ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰੇ ਆਉਂਦੇ ਇਸ ਨੌਜਵਾਨ ਨੂੰ ਧਿਆਨ ਨਾਲ ਦੇਖੋ। ਜੇਕਰ ਤੁਹਾਡੇ ਆਸ-ਪਾਸ ਅਜਿਹਾ ਕੋਈ ਬੰਦਾ ਜਾਂ ਨੌਜਵਾਨ ਹੋਵੇ ਤਾਂ ਤੁਰੰਤ ਉਸ ਤੋਂ ਪਾਸਾ ਵੱਟ ਲਿਓ, ਕਿਉਂਕਿ ਅਜਿਹੇ ਲੋਕ ਸਿਰੇ ਦੇ ਸ਼ਾਤਰ ਚੋਰ ਹੁੰਦੇ ਨੇ। ਜੀ ਹਾਂ, ਇਹ ਸ਼ਾਤਰ ਚੋਰ ਕਿਸੇ ਦੇ ਮਿੱਤ ਨਹੀਂ ਹੁੰਦੇ। ਹੁਣ ਦੇਖੋ ਆਹ ਤਸਵੀਰਾਂ, ਜਿਸ ਵਿੱਚ ਇੱਕ ਨਹੀਂ, ਦੋ ਨਹੀਂ, ਬਲਕਿ ਦਰਜਨਾਂ ਤੋਂ ਵੱਧ ਮੋਟਰਸਾਈਕਲ ਅਤੇ ਸਕੂਟੀਆਂ ਜੋ ਨਜ਼ਰ ਆ ਰਹੀਆਂ ਹਨ, ਦਰਅਸਲ ਇਹ ਚੋਰ ਦੇ ਕੋਲੋਂ ਬਰਾਮਦ ਕੀਤੀਆਂ ਗਈਆਂ ਹਨ। ਇਹਨਾਂ ਸਾਰੇ ਵਹੀਕਲਾਂ ਨੂੰ ਇਸ ਸ਼ਾਤਰ ਚੋਰ ਨੇ ਇੱਕ ਗੋਦਾਮ ਦੇ ਵਿੱਚ ਛੁਪਾ ਕੇ ਰੱਖਿਆ ਹੋਇਆ ਸੀ ਤੇ ਜਿਸ ਦਾ ਬਠਿੰਡਾ ਪੁਲਿਸ ਨੇ ਇਸ ਨੂੰ ਕਾਬੂ ਕਰਕੇ ਪਰਦਾਫਾਸ਼ ਕਰ ਦਿੱਤਾ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਨੇ ਜੋ ਇਸ ਦੇ ਬਾਰੇ ਖੁਲਾਸੇ ਕੀਤੇ, ਉਹ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ।
ਸਰ, ਇਹ 'ਤੇ ਕਿੰਨੇ ਮੁਕੱਦਮੇ ਦਰਜ ਨੇ ਤੇ ਇਹ ਕਿੰਨੀਆਂ ਸਕੂਟਰੀਆਂ ਫੜੀਆਂ ਹੋਈਆਂ ਨੇ ਤੁਸੀਂ? ਕੀ ਮਸਲਾ ਜੀ ਸਰ ਇਹ?
ਮਾਨਯੋਗ ਸ਼੍ਰੀ ਗੌਰਵ ਯਾਦਵ ਡੀਜੀਪੀ punjab ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਐਸਐਸਪੀ ਸ਼੍ਰੀ ਹਰਮਨਵੀਰ ਗਿੱਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੱਲ੍ਹ ਸਾਡੀ ਸੀਆਈਏ 1 ਦੀ ਪਾਰਟੀ ਨੇ ਇੱਕ ਦੋਸ਼ੀ ਗੁਰਵਿੰਦਰ ਸਿੰਘ ਉਰਫ ਰਾਜੂ ਨੂੰ ਕਾਬੂ ਕੀਤਾ ਹੈਗਾ, ਜਿਹੜਾ ਕਿ ਮੋਟਰਸਾਈਕਲ ਚੋਰੀ ਦਾ ਪੇਸ਼ਾਵਰ ਮੁਲਜ਼ਮ ਹੈਗਾ, ਜਿਹਨੇ 17 ਮੋਟਰਸਾਈਕਲ ਤੇ 7 ਐਕਟਿਵਾ ਸਕੂਟਰੀਆਂ ਚੱਕ ਕੇ ਇਹ ਇੱਕ ਗੋਦਾਮ ਦੇ ਵਿੱਚ ਡੰਪ ਕੀਤੇ ਹੋਏ ਸੀਗੇ। ਉਹ ਡੰਪ ਦੀ ਜਿਹੜੀ ਹੈਗੀ ਆ ਕੱਲ੍ਹ ਇਹਨੂੰ ਫੜ ਕੇ FIR lodge ਕਰਕੇ ਇਹ ਤੋਂ ਰਿਕਵਰੀ ਜਿਹੜੀ ਕਰਾਈ ਹੈਗੀ ਆ, ਜਿਹਦੇ ਵਿੱਚ 17 ਮੋਟਰਸਾਈਕਲ ਤੇ 7 ਐਕਟਿਵਾ ਸਕੂਟਰੀਆਂ ਨੇ। ਇਹਦਾ ਜਿਹੜਾ ਪਿਛੋਕੜ ਹੈਗਾ ਉਹ ਵੀ ਕ੍ਰਿਮੀਨਲ ਹੈਗਾ, ਆਲਰੇਡੀ ਪਹਿਲਾਂ ਵੀ ਇਹਦੇ ਤੇ 4 ਮੁਕੱਦਮੇ ਜਿਹੜੇ ਹੈਗੇ ਆ ਦਰਜ ਰਜਿਸਟਰ ਹੈਗੇ।
ਸਰ, ਹੋਰ ਵੀ ਇਹ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਹੋਰ ਵੀ ਮੁਕੱਦਮੇ ਕੋਈ ਦਰਜ ਹੈ?
ਹਾਂਜੀ, ਅੱਗੇ ਇਨਵੈਸਟੀਗੇਸ਼ਨ ਜਾਰੀ ਹੈਗੀ ਹੈ ਜੀ। ਇਹਦਾ ਪੁਲਿਸ ਰਿਮਾਂਡ ਲੈ ਕੇ ਅਸੀਂ ਅੱਗੇ ਵੀ ਹੋਰ ਇਹਦਾ ਦੇਖਦੇ ਹਾਂ ਬੈਕਵਰਡ ਫਾਰਵਰਡ ਲਿੰਕ ਜਿਹੜੇ ਹੈਗੇ ਆ, ਕਿੱਥੇ ਇਹਦੇ ਨਾਲ ਹੋਰ ਕੌਣ ਕੌਣ ਸ਼ਾਮਲ ਹੈ।
Thank you sir.
ਇਸ ਮੌਕੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮੁਲਜ਼ਮ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜ਼ਿਕਰਯੋਗ ਹੈ ਕਿ ਇਸ ਮੁਲਜ਼ਮ ਤੇ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਹਨ ਤੇ ਜਿਸ ਤੋਂ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਇਸ ਵਾਰਦਾਤ ਬਾਰੇ ਹੋਰ ਵੀ ਖੁਲਾਸੇ ਹੋ ਸਕਣ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।